ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਲੋ ਜੀ, ਅੱਜ ਮੈਂ ਤੁਹਾਡੇ ਲਈ ਇੱਕ ਬਹੁਤ ਹੀ ਪਿਆਰਾ ਜਿਹਾ ਭੈਣ ਤੇ ਵੀਰ ਦੇ ਦਾ ਗੀਤ ਲੈ ਕੇ ਹਾਜ਼ਰ ਹੋਈ ਹਾਂ। ਉਮੀਦ ਕਰਦੀ ਹਾਂ ਮੇਰੀਆਂ ਬੀਬੀਆਂ ਭੈਣਾਂ ਨੂੰ ਇਹ ਗੀਤ ਜ਼ਰੂਰ ਪਸੰਦ ਆਊਗਾ ਔਰ ਮਾਣੋ ਜੀ ਆਨੰਦ ਇਸ ਪਿਆਰੇ ਜਿਹੇ ਗੀਤ ਦਾ। ਹੋ ਬੱਲੇ ਬੱਲੇ ਬਈ ਜਿੰਨੀ ਰਾਹੀਂ ਵੀਰ ਲੰਘਦੇ, ਹੋ ਬੱਲੇ ਬੱਲੇ ਬਈ ਜਿੰਨੀ ਰਾਹੀਂ ਵੀਰ ਲੰਘਦੇ, ਉਹਨਾਂ ਕਿੱਕਰਾਂ ਨੂੰ ਲੱਗਦੇ ਮੋਤੀ। ਜਿੰਨੀ ਰਾਹੀਂ ਵੀਰ ਲੰਘਦੇ, ਉਹਨਾਂ ਕਿੱਕਰਾਂ ਨੂੰ ਲੱਗਦੇ ਮੋਤੀ। ਜਿੰਨੀ ਰਾਹੀਂ ਵੀਰ ਲੰਘਦੇ। ਉਹ ਬੱਲੇ ਬੱਲੇ ਵੇ ਵੇਖੀਂ ਵੀਰਾ ਟੁੱਟ ਨਾ ਜਾਈਂ, ਹੋ ਬੱਲੇ ਬੱਲੇ ਵੇ ਵੇਖੀਂ ਵੀਰਾ ਟੁੱਟ ਨਾ ਜਾਈਂ। ਭੈਣਾਂ ਵਰਗਾ ਸਾਕ ਨਾ ਕੋਈ, ਵੇਖੀਂ ਵੀਰਾ ਟੁੱਟ ਨਾ ਜਾਈਂ। ਭੈਣਾਂ ਵਰਗਾ ਸਾਕ ਨਾ ਕੋਈ, ਵੇਖੀਂ ਵੀਰਾ ਟੁੱਟ ਨਾ ਜਾਈਂ। ਹੋ ਬੱਲੇ ਬੱਲੇ ਵੇ ਇੱਕ ਵੀਰ ਦੇਈਂ ਵੇ ਰੱਬਾ, ਹੋ ਬੱਲੇ ਬੱਲੇ ਵੇ ਇੱਕ ਵੀਰ ਦੇਈਂ ਵੇ ਰੱਬਾ। ਸਹੁੰ ਖਾਣ ਨੂੰ ਬੜਾ ਹੀ ਚਿੱਤ ਕਰਦਾ, ਇੱਕ ਵੀਰ ਦੇਈਂ ਵੇ ਰੱਬਾ। ਹੋ ਬੱਲੇ ਬੱਲੇ ਵੇ ਇੱਕ ਵੀਰ ਦੇਈਂ ਵੇ ਰੱਬਾ। ਹੋ ਬੱਲੇ ਬੱਲੇ ਵੇ ਇੱਕ ਵੀਰ ਦੇਈਂ ਵੇ ਰੱਬਾ। ਹੋ ਬੱਲੇ ਬੱਲੇ ਵੇ ਇੱਕ ਵੀਰ ਦੇਈਂ ਵੇ ਰੱਬਾ। ਥਾਣੇਦਾਰ ਦਾ ਸ਼ਾਗਿਰਦ ਬਣਾਵਾਂ, ਇੱਕ ਵੀਰ ਦੇਈਂ ਵੇ ਰੱਬਾ। ਹੋ ਬੱਲੇ ਬੱਲੇ ਬਈ ਉੱਡਦੀ ਧੂੜ ਦਿਸੇ, ਬੱਲੇ ਬੱਲੇ ਬਈ ਉੱਡਦੀ ਧੂੜ ਦਿਸੇ, ਬਹੁਤਾ ਵੀਰ ਦਾ ਨਜ਼ਰ ਨਾ ਆਵੇ। ਉੱਡਦੀ ਧੂੜ ਦਿਸੇ, ਬਹੁਤਾ ਵੀਰ ਦਾ ਨਜ਼ਰ ਨਾ ਆਵੇ। ਉੱਡਦੀ ਧੂੜ ਦਿਸੇ। ਹੋ ਬੱਲੇ ਬੱਲੇ ਬਈ ਮੱਸਿਆ ਮੈਂ ਪੰਜ ਸੁੱਖ ਦੀ, ਕਿਤੇ ਵੀਰ ਪਰਾਹੁਣਾ ਆਵੇ। ਮੱਸਿਆ ਮੈਂ ਪੰਜ ਸੁੱਖ ਦੀ, ਕਿਤੇ ਵੀਰ ਪਰਾਹੁਣਾ ਆਵੇ, ਮੱਸਿਆ ਮੈਂ ਪੰਜ ਸੁੱਖ ਦੀ। ਬੱਲੇ ਬੱਲੇ ਵੇ ਨਾਲੇ ਸੱਸਾਂ ਨੂੰਹਾਂ ਮੰਗਦੀਆਂ, ਪਿੱਛੋਂ ਰੋਂਦੀਆਂ ਕੰਨਾਂ ਨੂੰ ਹੱਥ ਲਾ ਕੇ। ਨਾਲੇ ਸੱਸਾਂ ਨੂੰਹਾਂ ਮੰਗਦੀਆਂ, ਪਿੱਛੋਂ ਰੋਂਦੀਆਂ ਕੰਨਾਂ ਨੂੰ ਹੱਥ ਲਾ ਕੇ। ਨਾਲੇ ਸੱਸਾਂ ਨੂੰਹਾਂ ਮੰਗਦੀਆਂ। ਹੋ ਬੱਲੇ ਬੱਲੇ ਵੇ ਸੱਸ ਸਾਨੂੰ ਮਿਹਣਾ ਮਾਰਿਆ, ਸਾਉਣ ਚਲੇ ਗਿਆ ਆਏ ਨਾ ਤੇਰੇ ਪੇਕੇ। ਸੱਸ ਸਾਨੂੰ ਮਿਹਣਾ ਮਾਰਿਆ, ਸਾਉਣ ਲੰਘ ਗਿਆ ਆਏ ਨਾ ਤੇਰੇ ਪੇਕੇ। ਸੱਸ ਸਾਨੂੰ ਮਿਹਣਾ ਮਾਰਿਆ। ਹੋ ਬੱਲੇ ਬੱਲੇ ਬਈ ਵੀਰ ਨੂੰ ਮੈਂ ਖਤ ਲਿਖਿਆ। ਹੋ ਬੱਲੇ ਬੱਲੇ ਬਈ ਵੀਰ ਨੂੰ ਮੈਂ ਖਤ ਲਿਖਿਆ, ਵੀਰਾ ਸ਼ਾਮ ਦੀ ਗੱਡੀ ਚੜ੍ਹ ਆਇਆ। ਵੀਰ ਨੂੰ ਮੈਂ ਖਤ ਲਿਖਿਆ, ਵੀਰਾ ਸ਼ਾਮ ਦੀ ਗੱਡੀ ਚੜ੍ਹ ਆਇਆ। ਵੀਰ ਨੂੰ ਮੈਂ ਖਤ ਲਿਖਿਆ। ਹੋ ਬੱਲੇ ਬੱਲੇ ਬਈ ਕੁੜੀਆਂ ਤੋਂ ਪੁੱਛਦਾ ਫਿਰੇ। ਹੋ ਬੱਲੇ ਬੱਲੇ ਬਈ ਕੁੜੀਆਂ ਤੋਂ ਪੁੱਛਦਾ ਫਿਰੇ, ਮੇਰੀ ਭੈਣ ਦਾ ਚੁਬਾਰਾ ਕਿਹੜਾ? ਕੁੜੀਆਂ ਤੋਂ ਪੁੱਛਦਾ ਫਿਰੇ, ਮੇਰੀ ਭੈਣ ਦਾ ਚੁਬਾਰਾ ਕਿਹੜਾ? ਕੁੜੀਆਂ ਨੇ ਸੱਚ ਦੱਸਿਆ। ਹੋ ਬੱਲੇ ਬੱਲੇ ਬਈ ਕੁੜੀਆਂ ਨੇ ਸੱਚ ਦੱਸਿਆ, ਆਹ ਬਾਹਰ ਵਾਲਾ ਸੋਹਣਾ ਚੁਬਾਰਾ। ਕੁੜੀਆਂ ਨੇ ਸੱਚ ਦੱਸਿਆ। ਓ ਬੱਲੇ ਬੱਲੇ ਬਈ ਵੀਰ ਮੇਰਾ ਅੰਦਰ ਵੜਿਆ, ਦੇਈ ਦੇਈ ਨਨਾਣੇ ਦੁੱਧ ਕੜਿਆ। ਵੀਰ ਮੇਰਾ ਅੰਦਰ ਵੜਿਆ, ਲਿਆਈ ਲਿਆਈ ਨੀ ਨਨਾਣੇ ਦੁੱਧ ਕੜਿਆ। ਵੀਰ ਮੇਰਾ ਅੰਦਰ ਵੜਿਆ। ਹੋ ਬੱਲੇ ਬੱਲੇ ਬਈ ਸਰਵਣ ਵੀਰ ਮੇਰਾ, ਚੁੱਪ ਕਰਕੇ ਪਾਣੀ ਦਾ ਘੁੱਟ ਪੀ ਗਿਆ। ਸਰਵਣ ਵੀਰ ਮੇਰਾ ਚੁੱਪ ਕਰਕੇ ਪਾਣੀ ਦਾ ਘੁੱਟ ਪੀ ਗਿਆ। ਸਰਵਣ ਵੀਰ ਮੇਰਾ।
ਹੋ ਬੱਲੇ ਬੱਲੇ ਬਈ ਵੀਰਾ ਤੇਰੇ ਫੁਲਕੇ ਨੂੰ ਵੇ ਮੈਂ ਖੰਡ ਦਾ ਪਲੇਥਣ ਲਾਵਾਂ। ਵੀਰਾ ਤੇਰੇ ਫੁਲਕੇ ਨੂੰ ਵੇ ਮੈਂ ਖੰਡ ਦਾ ਪਲੇਥਣ ਲਾਵਾਂ। ਵੀਰਾ ਮੇਰਾ ਵਸ ਜੇ ਚੱਲੇ, ਤੈਨੂੰ ਕੁੱਟ ਕੁੱਟ ਚੂਰੀਆਂ ਪਾਵਾਂ। ਵੀਰਾ ਮੇਰਾ ਵਸ ਜੇ ਚੱਲੇ, ਤੈਨੂੰ ਕੁੱਟ ਕੁੱਟ ਚੂਰੀਆਂ ਪਾਵਾਂ। ਸੱਸ ਮੈਨੂੰ ਮਿਹਣਾ ਮਾਰਿਆ, ਹੋ ਬੱਲੇ ਬੱਲੇ ਬਈ ਸੱਸ ਮੈਨੂੰ ਮਿਹਣਾ ਮਾਰਿਆ, ਤੈਨੂੰ ਤੀਆਂ ਤੇ ਲੈਣ ਨਾ ਆਏ ਨੀ ਵੱਡਿਆਂ ਭਰਾਵਾਂ ਵਾਲੀਏ। ਤੈਨੂੰ ਤੀਆਂ ਤੇ ਲੈਣ ਨਾ ਆਏ ਬਹੁਤਿਆਂ ਭਰਾਵਾਂ ਵਾਲੀਏ। ਬੱਲੇ ਬੱਲੇ ਨੀ ਸਰਵਣ ਵੀਰ ਕੁੜੀਓ, ਬੱਲੇ ਬੱਲੇ ਨੀ ਸਰਵਣ ਵੀਰ ਕੁੜੀਓ, ਚਾਵਾਂ ਨਾਲ ਭੈਣਾਂ ਨੂੰ ਮਿਲਣ ਆਉਂਦੇ ਸਰਵਣ ਵੀਰ ਕੁੜੀਓ। ਭੱਜੇ ਭੱਜੇ ਨੀ ਭੈਣਾਂ ਨੂੰ ਮਿਲਣ ਆਉਂਦੇ ਸਰਵਣ ਵੀਰ ਕੁੜੀਓ। ਬੱਲੇ ਬੱਲੇ ਨੀ ਸਰਵਣ ਵੀਰ ਬਿਨਾਂ ਮੇਰੀ ਗਠੜੀ ਵਣਾਂ ਦੇ ਵਿੱਚ ਰੁਲਦੀ। ਸਰਵਣ ਵੀਰ ਬਿਨਾਂ ਮੇਰੀ ਗਠੜੀ ਵਣਾਂ ਦੇ ਵਿੱਚ ਰੁਲਦੀ, ਸਰਵਣ ਵੀਰ ਬਿਨਾਂ।